ਹਾਂਜੀ ਦੋਸਤੋ, ਕੀ ਹਾਲ ਆ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਆਏ ਸੀਗੇ ਬਾਈ ਦਰਸ਼ਨ ਦੇ ਘਰੇ। ਪੁਰਾਣਾ ਬਰੀਡਰ ਆ ਇਹ, ਤੁਸੀਂ ਸਾਰੇ ਜਾਣਦੇ ਹੀ ਹੋਵੋਗੇ। ਬਾਬਰ 1 ਤੇ ਬਾਬਰ 2 ਇਸ ਬਾਈ ਕੋਲੇ ਝੋਟੇ ਰਹੇ ਆ। ਇਸ ਘਰ ਦੇ ਵਿੱਚ ਬਾਈ ਫਰੰਗੀ ਨੇ ਅੱਜ ਝੋਟੀ ਦੇ ਪੈਰ ਬਣਾਏ ਆ, ਜਿਹੜੀ ਕਿ ਆਪਣੇ PDFA ਤੇ ਦੋਸਤੋ ਖੀਰੀਆਂ ਕੈਟਾਗਰੀ ਦੇ ਵਿੱਚ ਬਾਈ ਹੁਣਾਂ ਨੇ ਪਾਉਣੀ ਇਹ। ਠੀਕ ਹੈ ਜੀ, ਬਹੁਤ ਸੋਹਣੀ ਝੋਟੀ ਨੇ ਤਿਆਰੀ ਕੀਤੀ ਹੈ ਇਹਨੇ। ਠੀਕ ਹੈ ਜੀ। ਸੋ ਦੋਸਤੋ, ਬਾਕੀ ਇਹ ਗੱਲ ਦੋਸਤੋ ਨੋਟ ਕਰਿਓ ਵੀ ਨਸਲ ਦਾ ਡਿਪੈਂਡ ਕਿੰਨਾ ਪੈਂਦਾ। ਪੈਰ ਵੈਸੇ ਹੀ ਚੱਕੀ ਖੜੇ ਆ ਤੇ ਕੋਈ ਹਿੱਲ ਜੁਲ ਨਹੀਂ ਝੋਟੀ ਦੇ ਵਿੱਚ। ਠੀਕ ਹੈ ਜੀ।
ਇਹ ਬਾਬਰ 2 ਦਾ ਅਸਲਾ ਇਹ।
ਅੱਛਾ।
ਬਾਬਰ 2 ਦੇ ਅਸਲੇ ਆ ਨਾ।
ਹਾਂਜੀ ਹਾਂਜੀ।
ਝੋਟੀਆਂ ਕੱਟੀਆਂ ਭਲੇ ਘੋੜੀ ਵਾਂਗੂ ਪੈਰ ਚੱਕ ਕੇ ਬਣਾ ਲਓ, ਇਹ ਹਿੱਲਦੀਆਂ ਨਹੀਂ।
ਨਹੀਂ ਨਹੀਂ, ਸਹੀ ਗੱਲ ਆ, ਉਹ ਪਹਿਲਾਂ ਹੀ ਮੈਂ ਕਹਿ ਤਾ।
ਚਾਰੇ ਪੈਰ ਮਗਰਲੇ ਪੈਰ ਪਛਾਣ ਮਰੋੜ ਦੋ ਘੋੜੀ ਵਾਂਗੂ, ਤਾਂ ਵੀ ਨਹੀਂ ਹਿੱਲਦੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਤੇ ਆਹ ਝੋਟੀ ਵੀ ਪਹਿਲਾਂ
ਮਗਰਲੇ ਪੈਰ ਪਛਾਣ ਕਰਕੇ ਉਵੇਂ ਬਣਾ ਸਕਦੇ ਹੋ।
ਅੱਛਾ
ਬੂਰੀ ਦੇ ਵੀ ਬਣਾਏ ਆਪਾਂ, ਐਵੇਂ ਬੂਰੀ ਆ।
ਅੱਛਾ, ਠੀਕ ਹੈ। ਅੱਛਾ, ਇਹ ਬਾਬਰ 2 ਦੀ ਹੈ?
ਇਹ ਬਾਬਰ 2 ਦੀ ਆ ਜੀ।
ਠੀਕ ਹੈ ਦੋਸਤੋ, ਵੈਸੇ ਵੀ
ਹਾਂ, ਤੇ ਉਹ ਆਹ ਵੇਖੋ ਤੁਸੀਂ, ਆਏ ਕੋਈ ਜਾਨਵਰ ਖੜਦਾ ਨਹੀਂ, ਲੈ ਐਂ ਖੜਾ ਮੈਂ।
ਹਾਂ, ਬਾਕੀ ਸੀਲ ਠੰਡੀ ਵੀ ਦੋਸਤੋ ਚੈੱਕ ਕਰਿਓ ਤੇ ਬਾਕੀ
ਖੂਬਸੂਰਤੀ ਬਹੁਤ ਆ। ਛੱਡ ਦੇ ਉਸਤਾਦ ਜੀ।
ਲੈ ਪੁੱਤ,
ਕੁਆਲਿਟੀ ਵੀ ਚੈੱਕ ਕਰਿਓ ਝੋਟੀ ਦੀ।
ਬਸ ਪੁੱਤ ਬਸ।
ਲੋ ਦੋਸਤੋ, ਖੀਰੀਆਂ ਕੈਟਾਗਰੀ ਦੇ ਵਿੱਚ ਜਾਣੀ ਹੈ। ਅੱਛਾ, ਕਿੰਨੇ ਪਸ਼ੂ ਜਾਣੇ ਆ ਫਿਰ ਇੱਥੋਂ?
ਆਏ ਰਮਨ ਨੂੰ ਦੇਖੋ ਸੋਹਣਾ।
ਅਸੀਂ ਤਿੰਨ ਜਾਨਵਰ ਲੈ ਕੇ ਚੱਲੇ ਜੀ।
ਤਿੰਨ?
ਹਾਂਜੀ, ਦੋ ਖੀਰੀਆਂ ਕੱਟੀਆਂ, ਇਹਦੇ ਨਾਲ ਦੀ ਇੱਕ ਕੱਟੀ ਆ ਵਿੱਕੀ ਕੋਲੇ, ਬਹੁਤ ਸੋਹਣੀ।
ਠੀਕ ਹੈ। ਖੀਰੀ। ਅੱਛਾ, ਉਹ ਕਿਹੜੇ ਸਾਂ ਦੀ ਹੈ? ਉਹ ਵੀ ਆਪਣੇ ਦੀ?
ਉਹ ਵੀ ਬਾਬਰ 2 ਦੀ ਹੈ ਜੀ।
ਅੱਛਾ
ਹਾਂ, ਬਾਬਰ 2 ਦਾ ਵਿਖਾਉਣੇ ਨਮੂਨੇ ਵੀ ਲਿਜਾ ਕੇ ਰਿਜ਼ਲਟ ਹੀ ਦਿਖਾਉਣਾ ਵੀ ਆਹ ਸਾਡਾ ਪਾਲਿਆ ਸੀ ਰਿਜ਼ਲਟ ਉਹਦਾ।
ਅੱਛਾ ਅੱਛਾ
ਬਾਬਰ 2 ਵਿੱਚੋਂ ਬਿਮਾਰ ਹੋਇਆ ਕਰਕੇ ਨਾ ਰਿਜ਼ਲਟ ਮੂਹਰੇ ਸਾਹਮਣੇ ਲੇਟ ਆਇਆ। ਉਦੋਂ ਇਹ ਫਰੰਗੀ ਨੇ ਬਚਾਇਆ ਸੀ ਉਹਨੂੰ।
ਅੱਛਾ ਅੱਛਾ ਅੱਛਾ
ਉਹ ਛੋਟਾ ਹੁੰਦਾ ਨਾ, 3 ਕੁ ਸਾਲਾਂ ਦਾ ਹੋ ਕੇ ਬਿਮਾਰ ਹੋ ਗਿਆ ਸੀਗਾ ਤੇ ਮੁੜ ਕੇ ਛੱਡਣਾ ਬੰਦ ਕਰਤਾ।
ਅੱਛਾ
ਬਾਅਦ ਦੇ ਵਿੱਚ ਕੋਈ ਥੋੜੇ ਮਈਆਂ ਕ੍ਰਾਸ ਹੋਈਆਂ ਸੀ ਉਦੋਂ, ਪਰ ਉਹ ਮੂਹਰੇ ਨਹੀਂ ਆਈਆਂ ਜੀ।
ਅੱਛਾ ਅੱਛਾ ਅੱਛਾ,
ਪਰ ਹੁਣ ਬੱਚੇ ਉਹ ਜਦੋਂ
ਪਰ ਜਿਹੜੇ ਬੱਚੇ ਆਏ ਆ
ਹਾਂਜੀ ਹਾਂਜੀ।
ਟੌਪ ਹੀ ਆਏ ਆ।
ਤੇ ਜਾਣੀ ਕਿ ਟੌਪ ਹੀ ਆਏ ਆ, ਕੋਕੇ ਹੀ ਲਾਏ ਆ।
ਹਾਂ, ਬਹੁਤ ਆ ਸਿੰਗੀਆਂ ਵੇਲੋ, ਇੱਕ ਉਹ ਕਟਿੰਗ ਕਰੀ ਜਾਂਦੇ ਆ ਉਹ ਕੱਟੀ।
ਹੂੰ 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 ਆਹ ਬਾਕੀ ਇੱਕ ਮੂਰਤੀ ਦੋਸਤੋ ਜੜੀ ਪਈ ਹੈ ਦੋਸਤੋ, ਦੇਖਿਓ, ਚੈੱਕ ਕਰੋ ਝੋਟੀ।
ਆਹ ਵੇਲੋ, ਪੈਰ ਨੂੰ ਰੱਸਾ ਪਾਇਆ ਤੇ ਨਹੀਂ ਤਾਂ ਪਸ਼ੂ ਮਾਰ ਮਾਰ ਛਾਲਾਂ ਉੱਪਰ ਤੜਾਫੇ ਮਾਰਦਾ ਵੀ ਮੈਨੂੰ ਛੱਡੋ, ਕੋਈ ਮਤਲਬ ਨਹੀਂ ਇਹਨਾਂ
ਹਾਂ ਹਾਂ, ਆਹ ਕੋਲੇ ਖੜਨ ਹੀ ਨਹੀਂ ਦਿੰਦਾ। ਹਾਂ, ਸਹੀ ਗੱਲ ਹੈ ਜੀ।
ਇੱਕ
ਕੰਮਾਂ 'ਚ।
ਠੀਕ ਹੈ।
ਬੂਰੀ ਵੀ ਅੰਦਰ ਖੜੀ, ਬੂਰੀ ਵੀ।
ਪੂਰੀ ਵੀ ਬਹੁਤ ਸੋਹਣੀ
ਲਓ ਦੋਸਤੋ, ਬੂਰੀ ਵੀ ਝੋਟੀ ਤੁਹਾਨੂੰ ਦਿਖਾਉਣਾ, ਇਹ ਦੋਂਦੀ ਕੈਟਾਗਰੀ ਦੇ ਵਿੱਚ ਜਾਣੀ ਹੈ।
ਇੱਧਰ ਦੋ ਝੋਟੇ ਤਿਆਰ ਹੋ ਰਹੇ, ਇਹ ਵੀ ਦਿਖਾ ਦੇ।
ਲਓ ਚੈੱਕ ਕਰੋ ਜੀ।
ਬਣਾ ਦੇ ਆ। ਬੂਰੀ ਕੱਟੀ ਆ, ਇਹਦਾ ਵੀ ਕੋਈ ਪੂਰੀ ਆ।
ਇਹ ਵੀ ਆਪਣੇ ਬਾਬਰ 2 ਦੀ ਹੈ ਵੀ?
ਹਾਂਜੀ, ਇਹ ਵੀ।
ਠੀਕ ਹੈ ਦੋਸਤੋ, ਸਿੰਗ ਚੈੱਕ ਕਰਿਓ ਝੋਟੀਆਂ ਦੇ। ਇੱਕ ਦੂਜੇ ਪਾਸੇ ਝੋਟੀ ਖੜੀ ਆ, ਉਹਦੇ ਵੀ ਬਿਲਕੁਲ ਛੋਟੇ ਸਿੰਗ ਆ।
ਹਾਂ, ਇੱਕ ਕੱਟੀ ਉਧਰ ਕਟਿੰਗ ਕਰੀ ਜਾਂਦੇ ਆ ਬਾਈ ਹੋਣੀ, ਉਹਦੀ ਸਿੰਗੀ ਵੀ ਬਹੁਤ ਨਿੱਕੀ।
ਬਹੁਤ ਸੋਹਣੇ ਸਿੰਗ ਇਸ ਝੋਟੀਆਂ ਦੇ ਆਏ। ਠੀਕ ਹੈ।
ਇੱਕ ਆਹ ਬਾਬਰ 2 ਦੀ, ਆਹ ਬਾਬਰ 2 ਦਾ ਕੱਟਾ ਖੜਾ, ਇਹ ਵੀ ਨਹੀਂ ਨਵਾਂ ਤਿਆਰ ਮਾਲੀ ਕਰਨ ਲੱਗੇ ਆਪਾਂ।
ਅੱਛਾ ਅੱਛਾ ਅੱਛਾ, ਇਹ ਤਿਆਰ ਹੋ ਰਿਹਾ ਹੈ।
ਹਾਂ, ਇਹ ਤਿਆਰ ਹੋ ਰਿਹਾ।
ਇਹ ਅੱਛਾ, ਇਹ ਖੀਰਾ ਹੀ ਹਜੇ?
ਇਹ ਖੀਰਾ ਜੀ।
ਅੱਛਾ, ਇਹ ਨਹੀਂ ਪਾਉਣਾ ਐਤਕੀ?
ਨਹੀਂ ਜੀ ਨਹੀਂ, ਇਹ ਇੱਥੇ ਸ਼ੋਰ ਨਹੀਂ ਨਾ ਕੱਟਿਆਂ ਦਾ।
ਅੱਛਾ, ਕੱਟਿਆਂ ਦਾ ਹੈ ਨਹੀਂ। ਹਾਂ ਹਾਂ।
ਹਾਂ, ਪਰ ਇਹ ਸਾਹਨ ਬਹੁਤ, ਇਹਦੀ ਮਾਂ ਜਿਹੜੀ ਆ ਉਹਨੂੰ ਮੈਂ ਦੱਸ ਨਹੀਂ ਸਕਦਾ ਵੀ ਕਿੰਨੇ ਗੁਣ ਉਹਦੇ ਵਿੱਚ।
ਅੱਛਾ ਅੱਛਾ ਜੀ।
ਉਹ ਵੀ ਪੁਰਾਣੀ ਮੱਝ ਖੜੀ ਆਪਣੇ ਕੋਲੇ ਦੂਜੇ ਹਾਂ
ਅੱਛਾ ਅੱਛਾ, ਉਹ ਤਾਂ ਵੱਡੀ ਪੁਰਾਣੀ ਆਪਣੀ ਮੱਝ ਹੈ ਨਾ।
ਨੀਲਿਆਂ ਵਾਲੀ।
ਹੂੰ।
ਬਸਤੀ ਭਾਗ ਸਿੰਘ ਵਾਲੇ ਬਾਈ ਪੱਪੂ ਸੰਧੂ ਵਾਲੇ ਸਾਹਨ ਦੀ ਸੂਰਜ ਬੁੱਲ ਦੀ ਆ।
ਅੱਛਾ
16 ਸੂਏ ਸੂਈ ਆਪਣੇ ਕੋਲੇ।
ਅੱਛਾ, 16 ਸੂਏ।
ਹੁਣ ਬੁੱਢੀ ਹੋਈ ਸੀ ਵਿਚਾਰੀ।
ਪਰ ਇਹਦੇ ਨਾਲ ਦੀ ਮੈਂਹ ਵਿਰਲੀ ਜੰਮਣੀ ਕੋਈ ਵੀ, ਇੰਨੀ ਜ਼ਿਆਦਾ ਸ਼ਾਨਦਾਰ ਮੈਂਹ ਹੈ ਨਾ ਜਿੰਨੀ ਕਹਿ ਲਓ ਵੀ ਇਹ ਜਿੰਨਾ ਗਾਉਣੇ ਦੇ ਵਿੱਚ ਮੈਂ ਦੱਸ ਨਹੀਂ ਸਕਦਾ।
ਲਓ ਦੋਸਤੋ, ਚੈੱਕ ਕਰੋ ਜੀ। ਹੂੰ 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 ਹੂੰ। ਇਹ ਅੱਛਾ, ਇਹ ਕੱਟਾ ਇਸੇ ਝੋਟੇ?
ਇਹ ਕੱਟਾ ਇਹਦਾ ਨਵਾਂ ਤਿਆਰ ਕੀਤਾ ਹੁਣ। ਹਾਂ, ਬਹੁਤ ਜ਼ਿਆਦਾ ਸੀਲ ਠੰਡੀ, 22 ਕਿਲੋ ਦੁੱਧ ਚੋਇਆ ਜੀ।
ਅੱਛਾ ਅੱਛਾ, ਨਵਾਂ ਤਿਆਰ ਹੋ। ਠੀਕ ਹੈ, ਠੀਕ ਹੈ।
ਹਾਂ, ਆਹ ਦੇਖੋ, ਆਹ ਕਾਲੀ ਮੈਂਹ ਦੀ ਤੇ ਬਾਬਰ, ਕਾਲੀ ਮੈਂਹ ਤੇ ਛੱਡਿਆ ਜੀ ਬਾਬਰ 2।
ਅੱਛਾ,
ਇਹਦੀ ਸਿੰਗੀ ਵੀ ਤੁਸੀਂ ਵੇਖ ਸਕਦੇ ਆ ਵੀ ਕੋਈ ਕੱਢ ਕੇ।
ਆਹ ਉਹ ਸਿੰਗ ਸਾਰੀਆਂ ਦੇ ਜੜੇ ਪਏ ਹਨਾ।
ਆਹ ਵੇਖੋ, ਕੋਕੇ ਜੜੇ ਪਏ, ਤੁਸੀਂ ਅੱਜ ਵੀਡੀਓ 'ਚ ਵੇਖ ਲਓ ਕੱਟੇ ਦੇ, ਉਹ ਦੋਵਾਂ ਕੱਟੀਆਂ ਦੇ ਇਹਦੇ ਦੇਖ ਲਓ।
ਹਾਂ ਹਾਂ ਹਾਂ, ਆਹੋ ਸਾਰੀਆਂ ਦੇ। ਇੱਕ ਜਿਹੜੀ ਉਧਰਲੇ ਪਾਸੇ ਕੱਟੀ ਖੜੀ, ਉਹਦੇ ਵੀ ਬਿਲਕੁਲ ਛੋਟੇ ਆ।
ਹਾਂ, ਬਿਲਕੁਲ ਬਿਲਕੁਲ, ਇਹ ਪਿਓਰ ਕਾਲੀ ਮੈਂਹ ਦੀ ਕੱਟੀ ਹੈ।
ਠੀਕ ਹੈ।
ਇਹ ਪਿੱਠ ਪੁੜਾ ਦੇਖੋ, ਲੈਂਥ ਦੇਖੋ, ਬਹੁਤ ਜ਼ਿਆਦਾ ਇਹਨੂੰ ਕੀ ਕਹਿਣਾ, ਆਪਾਂ ਵੇਚ ਤਾਂ ਕਰ ਲਿਆ, ਪਰ ਜਾਨਵਰ ਉਹ ਇੰਨੇ ਬੱਚੇ ਸੋਹਣੇ ਲਾਉਂਦਾ ਸੀ ਨਾ, ਬਹੁਤ ਸੀਲ ਠੰਡੀਆਂ ਝੋਟੀਆਂ ਕੱਟੀਆਂ ਬਹੁਤ ਸ਼ਾਨਦਾਰ ਆਉਂਦੀਆਂ ਸੀ।
ਅੱਛਾ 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 ਅੱਛਾ, ਠੀਕ ਹੈ। ਬਾਕੀ ਹੂੰ ਹੂੰ ਹੂੰ। ਅੱਛਾ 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 ਜੀ।
ਤੇ ਮੈਂ ਤਾਂ ਛੱਡੂ ਸੀ ਕੰਮ, ਪਰ ਮੇਰਾ ਹੁਣ ਬੇਟਾ ਕਹਿੰਦਾ ਨਹੀਂ ਡੈਡੀ ਤੂੰ ਰੱਖ ਜਾਨਵਰ, ਤੂੰ ਵੇਖ ਕੇ ਛੱਡਣੇ ਨਹੀਂ।
ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ।
ਹੁਣ ਆਹ ਕੱਟੀ ਆ, ਹੁਣ ਆਹ ਕੱਟੀ ਆਉਂਦੇ ਆਉਂਦੇ ਸਾਲ ਨੂੰ ਮੇਲਿਆਂ ਚ ਆਊਗੀ ਆ,
ਤੇ ਵੈਸੇ ਕਟਾਈ ਦਾ ਵੀ ਕੰਮ ਚੱਲ ਰਿਹਾ। ਅੱਛਾ, ਅਗਲੇ ਸਾਲ ਪਾਉਣੀ ਮੇਲਿਆਂ 'ਚ।
ਆਉਂਦੇ ਸਾਲ। ਹਾਂਜੀ, ਇਹ ਜਿਹੜੀ ਹੈ ਨਾ ਕੱਟੀ, ਇਹਦੇ ਚ ਵੀ ਠੀਕ ਹੈ।
ਹੂੰ ਹੂੰ। ਕਿੰਨੀ ਉਮਰ ਹੋ ਗਈ ਹੈ?
ਇਹਦਾ ਜੇ ਪਿਛਲੇ ਸਾਲ ਦੀ ਹਲ ਸਾਲੋਂ ਥੱਲੇ ਹੀ ਹੋਊਗੀ, ਸਾਲ ਕਦੀ ਹੋਊਗੀ ਮਸਾਂ।
ਉਮਰੋਂ ਕਿੰਨੀ ਕੁ ਹੋ ਗਈ? ਅੱਛਾ, ਸਾਲ ਤੱਕ। ਠੀਕ ਹੈ।
ਤੇ ਪਰ ਇਹ ਸਿੰਗ ਮੋੜੂਗੀ, ਥੋੜਾ ਉੱਚਾ ਕੁੰਡਾ। ਇਹਦੀ ਮਾਂ ਦਾ ਐਵੇਂ ਸਿੰਗ, ਇਹਦੀ ਮਾਂ ਪੈਰ ਕੀ ਦੇ ਵੇਚਤੀ ਸੀ ਉਹ ਬਾਈ ਰਸੀਦਾਂ ਵਾਲੇ ਭਗਵਾਨ ਨੂੰ, ਜਿਹਦੇ ਕੋਲੇ ਮੇਰਾ ਬਾਬਰ ਤੋਂ ਝੋਟਾ, ਇਹ ਉਹਦੀ ਬੱਚੀ ਆ।
ਹੂੰ ਹੂੰ ਹੂੰ। ਅੱਛਾ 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 ਅੱਛਾ, ਠੀਕ ਹੈ।
ਵੀ ਜਿੰਨੇ ਗੁਣ ਕਹਿ ਲੈ ਇਹਨਾਂ ਜਾਨਵਰਾਂ 'ਚ ਮੈਂ ਦੱਸ ਨਹੀਂ ਸਕਦਾ ਯਾਰ, ਇੰਨੇ ਆਹ ਵੇਲੋ ਤੁਸੀਂ ਹੁਣ ਇੰਨੇ ਬੰਦੇ ਖੜੇ ਆ, ਐਂ ਜਾਨਵਰ ਕਿਵੇਂ ਡਰ ਜਾਂਦਾ, ਡਰ ਜਾਂਦਾ ਵੀ ਆਪਣਾ ਇਹਨਾਂ ਨੇ
ਹੂੰ ਹੂੰ। ਵੈਸੇ ਪਸ਼ੂ ਡਰ ਜਾਂਦਾ, ਹਾਂ, ਨਵਾਂ ਬੰਦਾ ਆਉਂਦਾ ਨਾ ਜਦੋਂ, ਵੈਸੇ ਡਰ ਜਾਂਦਾ ਵੈਸੇ।
ਉਸਤਾਦ ਦੀ ਮਿਹਨਤ ਵੀ ਬਾਈ ਬੋਲਦੀ ਹੈ, ਮਿਹਨਤ ਬਹੁਤ।
ਨਾਂ ਬਹੁਤ ਬਣਾਇਆ ਇਹਨਾਂ ਨੇ ਮੇਰਾ, ਇਹਦੇ ਕਰਕੇ ਮਹਾਰਾਜ ਦੀ ਕਿਰਪਾ ਵੀ ਚਲੋ ਆਪਾਂ ਇਹਦੀ ਸੇਵਾ 'ਚ ਲੱਗੇ ਰਹਿੰਦੇ ਆ, ਪਰ ਦੁਨੀਆ ਤੇ ਨਾਂ ਚੱਲਦਾ ਪਿਆ ਇਹਨਾਂ ਦਾ।
ਸਹੀ ਗੱਲ ਹੈ, ਸਹੀ ਗੱਲ ਹੈ। ਨਹੀਂ ਨਹੀਂ ਜੀ ਜੀ, ਸਹੀ ਗੱਲ ਹੈ ਜੀ, ਬਹੁਤ ਵਧੀਆ। ਨਸਲ ਨੂੰ ਬਹੁਤ ਸੁਧਾਰਤਾ ਤੁਸੀਂ, ਜ਼ਰੂਰੀ ਕੰਮ ਆ ਇਹ ਤਾਂ।
ਹੁਣ ਆਹ ਕੱਟੀਆਂ, ਹੁਣ ਆਹ ਕੱਟੀਆਂ ਇਹਦੀਆਂ ਕਿਤੇ ਪਰਮਾਤਮਾ ਘਰ ਘਰ ਬਣਾਉਂਦਾ ਇਹਨਾਂ ਨੂੰ, ਐ ਰੀਝਾਂ ਲਾ ਲਾ ਬਣਾਉਂਦਾ ਇਹਨਾਂ ਨੂੰ।
ਹੂੰ। ਇਹ ਤਾਂ ਉਹ ਗੱਲ ਹੋਈ ਵੀ ਜੀ ਜਿਹੜਾ ਰੱਬ ਵਿਹਲੇ ਬਹਿ ਕੇ ਜਦੋਂ ਬਣਾਉਂਦਾ।
ਹਾਂ, ਵਿਹਲੇ ਬਹਿ ਕੇ ਬਣਾਉਣ ਉਰੇ ਆ ਪੁੱਤ,
ਸਹੀ ਗੱਲ ਹੈ।
ਕੋਈ ਨਾ, ਮਹਾਰਾਜ ਸੁੱਖ ਰੱਖ ਕੇ ਮੇਲੇ ਤੋਂ ਆ ਕੇ ਬਣਾ ਲਿਆ।
ਇੰਨੀ ਸੁਨੱਖੀ। ਹਾਂ ਹਾਂ,
ਹਾਂ ਚਲੋ, ਫੁੱਲ ਬਣਾ ਲਈਏ, ਫੇਰ ਬਣਾਵਾਂਗੇ ਇਹਦੀ ਚ ਚੰਗੀ ਤਰ੍ਹਾਂ ਵੀਡੀਓ ਬਣਾਵਾਂਗੇ ਇਹਦੀ।
ਕੋਈ ਨੀ, ਕੋਈ ਨੀ। ਹਾਂ, ਠੀਕ ਹੈ ਜੀ, ਜੀ ਆਇਆਂ ਨੂੰ।
ਠੀਕ ਹੈ ਬਾਈ ਜੀ, ਠੀਕ ਹੈ।